ਸਤਿ ਸ਼੍ਰੀ ਅਕਾਲ, ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ ਗੁੜ ਦੇ ਗੁਲਗੁਲੇ, ਮਿੱਠੇ ਮਿੱਠੇ ਗੁਲਗੁਲੇ ਬਣਾਵਾਂਗੇ ਜੀ। ਇੱਕ ਮੈਂ ਕੌਲੀ ਲਈ ਆ ਗੁੜ ਦੀ, ਉਹ ਆਪਾਂ ਵੱਡੇ ਭਾਂਡੇ ਵਿੱਚ ਪਾ ਲਵਾਂਗੇ। ਉਨਾ ਹੀ ਆਪਾਂ ਪਾਣੀ ਲਵਾਂਗੇ, ਜਿੰਨਾ ਆਪਾਂ ਗੁੜ ਲਿਆ ਉਨਾ ਹੀ ਪਾਣੀ ਲਵਾਂਗੇ। ਇਹਨੂੰ ਆਪਾਂ ਮਿਕਸ ਕਰਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ, ਕੋਈ ਡਲੀ ਨਹੀਂ ਰਹਿਣੀ ਚਾਹੀਦੀ। ਹਾਂਜੀ, ਪੂਰਾ ਪਾਤਾ ਮੈਂ ਪਾਣੀ ਇੱਕ ਕੌਲੀ, ਵੱਧ ਨਹੀਂ ਪਾਣੀ ਪਾਉਣਾ, ਨਹੀਂ ਤਾਂ ਫਿਰ ਮਿੱਠਾ ਘੱਟ ਜਾਊਗਾ। ਬਰੋਬਰ ਬਰੋਬਰ ਪਾਉਣਾ ਪਾਣੀ ਅਤੇ ਗੁੜ। ਹਾਂਜੀ, ਆਪਾਂ ਘੁਲ ਗਿਆ, ਇਹਨੂੰ ਆਪਾਂ ਹੁਣ ਥੋੜ੍ਹੀ ਦੇਰ ਲਈ ਰੱਖ ਦੇਵਾਂਗੇ। ਦੂਸਰੇ ਪਾਸੇ ਆਪਾਂ ਇਹਨੂੰ ਹੁਣ ਪੁਣ ਲਵਾਂਗੇ, ਇਹਨੂੰ ਛਾਣ ਕੇ ਰੱਖ ਲਵਾਂਗੇ। ਹਾਂਜੀ, ਇਹਨੂੰ ਛਾਣ ਕੇ ਰੱਖ ਲਵਾਂਗੇ। ਹਾਂਜੀ, ਇਹਨੂੰ ਛਾਣ ਲਿਆ ਆਪਾਂ। ਛਾਣ ਕੇ ਇਹਨੂੰ ਇੱਕ ਸਾਈਡ ਰੱਖ ਲਾਂਗੇ। ਇੱਕ ਆਪਾਂ ਹੁਣ ਬਾਊਲ ਲੈ ਲਿਆ, ਉਹਦੇ ਵਿੱਚ ਆਪਾਂ ਆਟਾ ਪਾਵਾਂਗੇ। ਦੋ ਕੌਲੀਆਂ ਆਟੇ ਦੀਆਂ ਪਾ ਲਈਆਂ। ਇਹਦੇ ਵਿੱਚ ਜਿਹੜਾ ਆਪਾਂ ਛਾਣਿਆ ਪਾਣੀ ਸੀਗਾ ਗੁੜ ਵਾਲਾ, ਉਹਦੇ ਨਾਲ ਆਪਾਂ ਇਹਨੂੰ ਮਿਲਾਵਾਂਗੇ, ਆਟੇ ਨੂੰ ਮਿਲਾਵਾਂਗੇ ਆਟੇ ਵਿੱਚ ਪਾ ਕੇ। ਹਾਂਜੀ। ਹਾਂਜੀ, ਇਹਦੇ ਵਿੱਚ ਆਪਾਂ ਥੋੜ੍ਹੀ ਇੱਕ ਚਮਚ ਸੌਂਫ ਦਾ ਪਾ ਲਿਆ ਅਤੇ ਤਿਲ ਪਾ ਲਏ ਆਪਾਂ ਨੇ, ਇੱਕ ਚਮਚ ਤਿਲ ਦਾ ਪਾ ਲਵਾਂਗੇ ਆਪਾਂ। ਫਿਰ ਇਹਨੂੰ ਮਿਕਸ ਕਰ ਲਵਾਂਗੇ। ਥੋੜ੍ਹਾ ਜਿਹਾ ਪਾਣੀ ਬਚਿਆ ਵਾ ਹਲੇ, ਆਪਾਂ ਨੂੰ ਇਹ ਪਤਲਾ ਕਰਨਾ ਥੋੜ੍ਹਾ ਜਿਹਾ, ਉਹ ਵੀ ਪਾਣੀ ਆਪਾਂ ਗੁੜ ਆਟੇ ਦੇ ਵਿੱਚ ਪਾ ਕੇ ਅਤੇ ਇਹਨੂੰ ਮਿਕਸ ਕਰ ਲਵਾਂਗੇ।
ਚੰਗੀ ਤਰ੍ਹਾਂ ਮਿਕਸ ਕਰਨਾ, ਤਾਂ ਹੀ ਇਹ ਆਪਣੇ ਗੁਲਗੁਲੇ ਜਿਹੜੇ ਆ ਮਿੱਠੇ ਫੁੱਲਣਗੇ। ਜੇ ਆਪਾਂ ਨੇ ਮਿਕਸ ਨਾ ਕੀਤਾ, ਆਟਾ ਚੰਗੀ ਤਰ੍ਹਾਂ ਘੋਲਿਆ ਨਹੀਂ, ਫਿਰ ਆਪਣੇ ਇਹਦੇ ਵਿੱਚ ਗੱਠਾਂ ਜਿਹੀਆਂ ਵੱਜੀਆਂ ਹੋਣਗੀਆਂ, ਫਿਰ ਆਪਣਾ ਇਹ ਗੁਲਗੁਲੇ ਵਧੀਆ ਨਹੀਂ ਬਣਨੇ। ਇਸ ਕਰਕੇ ਇਹਨੂੰ ਪੂਰਾ ਮਿਕਸ ਕਰਨਾ ਜ਼ਰੂਰੀ ਆ। ਪਾਣੀ ਦੇਖੋ ਜੀ, ਸਾਰਾ ਆਪਣਾ ਜਿੰਨਾ ਆਪਾਂ ਮਿਲਾਇਆ ਸੀ ਸਾਰਾ ਪੈ ਗਿਆ। ਹਾਂਜੀ, ਇਹੋ ਜਿਹਾ ਆਪਾਂ ਆਟਾ ਰੱਖਣਾ ਵਾ। ਇਹ ਜਿਹੜਾ ਨਾਰੀਅਲ ਦਾ ਪਾਊਡਰ ਆ, ਉਹ ਵੀ ਆਪਾਂ ਉਹਦੇ ਵਿੱਚ ਹੀ ਮਿਕਸ ਕਰ ਦੇਵਾਂਗੇ। ਹੁਣ ਇੱਧਰੋਂ ਤੇਲ ਰੱਖ ਲਿਆ। ਤੇਲ ਆਪਾਂ ਨੇ ਗਰਮ ਕਰਨਾ ਵਾ। ਇੱਕ ਵਾਰ ਗਰਮ ਕਰਨਾ ਆਪਾਂ ਤੇਜ਼ ਅੱਗ 'ਤੇ, ਫਿਰ ਇਹਨੂੰ ਆਪਾਂ ਸਲੋਅ ਕਰ ਲੈਣਾ। ਸਲੋਅ ਕਰਕੇ ਹੀ ਪਕਾਉਣੇ ਆ ਆਪਾਂ ਨੇ। ਦੇਖੋ ਜੀ, ਆਪਾਂ ਛੋਟਾ ਜਿਹਾ ਪੀਸ ਪਾ ਕੇ ਦੇਖਦੇ ਹਾਂ ਆਪਣਾ ਤੇਲ ਗਰਮ ਹੋ ਗਿਆ ਕਿ ਨਹੀਂ। ਹਜੇ ਗਰਮ ਨਹੀਂ ਹੋਇਆ ਅਤੇ ਹਲਕਾ ਜਿਹਾ ਗਰਮ ਹੋਇਆ, ਥੋੜ੍ਹਾ ਜਿਹਾ ਹੋਰ ਕਰਾਂਗੇ ਆਪਾਂ ਗਰਮ। ਹਾਂਜੀ, ਦੇਖੋ ਹੁਣ ਗਰਮ ਹੋ ਗਿਆ ਆਪਣਾ। ਆਪਾਂ ਛੋਟੇ ਛੋਟੇ ਇਹਦੇ ਵਿੱਚ ਆਪਾਂ ਗੁਲਗੁਲੇ ਪਾਉਣੇ ਸ਼ੁਰੂ ਕਰਨੇ ਆ। ਹਾਂਜੀ, ਆਪਾਂ ਜਿੰਨੇ ਕੁ ਤੇਲ ਦੇ ਵਿੱਚ ਪੈਂਦੇ ਆ ਉਨੇ ਕੁ ਪਾਵਾਂਗੇ, ਜ਼ਿਆਦਾ ਨਹੀਂ ਪਾਉਣੇ, ਇੱਕ ਦੂਜੇ ਨਾਲ ਫਿਰ ਜੁੜ ਜਾਣਗੇ ਅਤੇ ਉਹ ਇਕੱਲੇ ਇਕੱਲੇ ਨਹੀਂ ਰਹਿਣੇ, ਫਿਰ ਕੱਚੇ ਰਹਿਣਗੇ ਨਾਲੇ। ਜੇ ਆਪਾਂ ਥੋੜ੍ਹੀ ਪਾਵਾਂਗੇ, ਹਿਲਾਉਣ 'ਚ ਵੀ ਆਪਾਂ ਨੂੰ ਆਸਾਨੀ ਰਹੂਗੀ। ਹਾਂਜੀ, ਇਹਨੂੰ ਆਪਾਂ ਇੰਨਾ ਜਲਦੀ ਨਹੀਂ ਹਿਲਾਉਣਾ, ਇਹਨੇ ਆਪਣੇ ਆਪ ਹੀ ਤੇਲ ਦੇ ਉੱਪਰ ਤਰਨ ਲੱਗ ਜਾਣਾ ਵਾ ਅਤੇ ਫੁੱਲ ਕੇ ਫਿਰ ਆਪਾਂ ਇਹਨੂੰ ਹਿਲਾਵਾਂਗੇ। ਹਾਂਜੀ, ਇਹਨੂੰ ਥੋੜ੍ਹਾ ਆਪਾਂ ਹਿਲਾਵਾਂਗੇ ਹੁਣ। ਦੇਖੋ ਕਿੰਨੇ ਵਧੀਆ ਫੁੱਲੇ ਆ। ਸਲੋਅ ਅੱਗ 'ਤੇ ਬਣਾਉਣੇ ਆ ਜੀ ਇਹ, ਕਿ ਵਿੱਚੋਂ ਵੀ ਪੱਕ ਜਾਣ।
ਹਾਂਜੀ, ਦੇਖੋ ਉੱਪਰ ਆ ਗਏ ਨੇ ਹੁਣ ਇਹ, ਆਪਣੇ ਰੰਗ ਵੀ ਸੋਹਣਾ ਆ ਗਿਆ ਇਹਨਾਂ ਦਾ। ਅਤੇ ਆਪਾਂ ਇਹਨੂੰ ਹਿਲਾਵਾਂਗੇ ਥੋੜ੍ਹੀ ਦੇਰ ਅਤੇ ਫਿਰ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਤੇਲ ਵਿੱਚੋਂ। ਹਾਂਜੀ, ਹੁਣ ਆਪਾਂ ਸਾਰਿਆਂ ਨੂੰ ਇਹਨਾਂ ਨੂੰ ਕੱਢ ਲਵਾਂਗੇ। ਦੂਸਰਾ ਪੋਰ ਵੀ ਆਪਾਂ ਇੱਦਾਂ ਹੀ ਪਾ ਦੇਵਾਂਗੇ। ਜੋ ਬਚਿਆ ਆਟਾ ਉਹ ਵੀ ਆਪਾਂ ਇੱਦਾਂ ਹੀ ਪਾ ਦੇਵਾਂਗੇ। ਇਹ ਵੀ ਜਦੋਂ ਫੁੱਲ ਗਏ, ਇਹਨਾਂ ਨੇ ਉੱਪਰ ਆ ਜਾਣਾ, ਉਹਨਾਂ ਨੂੰ ਵੀ ਇੱਦਾਂ ਹੀ ਆਪਾਂ ਫਿਰ ਪਲਟੀ ਮਾਰ ਦੇਵਾਂਗੇ।
ਇਹਨਾਂ ਨੂੰ ਵੀ ਹੁਣ ਆਪਾਂ ਪਾਸੇ ਪਲਟ ਦੇਵਾਂਗੇ ਇਹਨਾਂ ਦੇ। ਤੁਸੀਂ ਵੀ ਇੱਦਾਂ ਹੀ ਬਣਾਇਓ, ਪੂਰੇ ਮੇਜ਼ਰਮੈਂਟ ਨਾਲ ਚੀਜ਼ ਲਿਓ ਅਤੇ ਫਿਰ ਵਧੀਆ ਬਣਨਗੇ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਹਾਂਜੀ, ਦੇਖੋ ਜੀ, ਹੁਣ ਆਪਣੇ ਸਾਰੇ ਮਿੱਠੇ ਗੁਲਗੁਲੇ ਬਣ ਕੇ ਤਿਆਰ ਆ ਜੀ। ਦੇਖੋ, ਤੁਹਾਨੂੰ ਅਸੀਂ ਤੋੜ ਕੇ ਵੀ ਦਿਖਾਉਂਦੇ ਹਾਂ। ਦੇਖੋ, ਨਰਮ ਵਿੱਚੋਂ ਕਿੰਨੇ ਬਣੇ ਆ, ਜਾਲੀਦਾਰ ਬਣਿਆ। ਨਾਲੇ ਇਹ ਆਟੇ 'ਤੇ ਡਿਪੈਂਡ ਹੁੰਦਾ ਵਾ, ਆਪਾਂ ਇਹਨਾਂ ਨੂੰ ਜ਼ਿਆਦਾ ਘੋਟਣਾ ਹੁੰਦਾ, ਆਟੇ ਨੂੰ ਮਿਲਾਉਣਾ ਹੁੰਦਾ ਜ਼ਿਆਦਾ ਇਹਨੂੰ ਚਮਚੇ ਨਾਲ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ।